ਫਿਲਮ ਸਟਾਰ ਧਰਮਿੰਦਰ ਕੀ ਇਸ ਦੁਨੀਆ ਤੇ ਨਹੀਂ ਰਹੇ? ਆਖਰ ਧਰਮਿੰਦਰ ਦੀ ਮੌਤ ਦਾ ਸੱਚ ਕੀ ਹੈ? ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਇੱਕ ਦੋ ਦਿਨਾਂ ਤੋਂ ਲਗਾਤਾਰ ਇਹ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਫਿਲਮ ਸਟਾਰ ਧਰਮਿੰਦਰ, ਜਿਨ੍ਹਾਂ ਦੀ ਨੱਬੇ ਸਾਲ ਦੇ ਕਰੀਬ ਉਮਰ ਦੱਸੀ ਜਾ ਰਹੀ ਹੈ, ਹੁਣ ਉਹ ਇਸ ਦੁਨੀਆ ਤੇ ਨਹੀਂ ਰਹੇ। ਲੇਕਿਨ ਇਨ ਬਿਟਵੀਨ ਹੀ ਖਬਰਾਂ ਇਹ ਆ ਰਹੀਆਂ ਨੇ ਕਿ ਇਹ ਖਬਰਾਂ ਬਿਲਕੁਲ ਨਿਰਾਧਾਰ ਹੈ। ਧਰਮਿੰਦਰ ਇਸ ਸਮੇਂ ਕੈਂਡੀ ਹਸਪੀਟਲ ਬੰਬੇ ਵਿਖੇ ਐਡਮਿਟ ਹੈ ਔਰ ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਰਿਕਵਰ ਜਿਹੜੀ ਹੈ ਉਹ ਇਸ ਬਿਮਾਰੀ ਤੋਂ ਕਰ ਰਹੀ ਹੈ। ਸੋ ਕਿਤੇ ਨਾ ਕਿਤੇ ਇਹ ਖਬਰਾਂ ਜਿਹੜੀਆਂ ਨੇ ਇਹ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਧਰਮਿੰਦਰ ਦਾ ਨਿਧਨ ਹੋ ਗਿਆ, ਧਰਮਿੰਦਰ ਦੀ ਮੌਤ ਹੋ ਚੁੱਕੀ ਹੈ ਔਰ ਮੌਤ ਵੇਲੇ ਪੂਰਾ ਪਰਿਵਾਰ ਉਹਨਾਂ ਦੇ ਕੋਲ ਸੀ ਵਗੈਰਾ ਵਗੈਰਾ। ਕੈਂਡੀ ਹਸਪੀਟਲ ਦੇ ਵਿੱਚੋਂ ਇਹ ਰਿਪੋਰਟ ਆਈ ਹੈ ਕਿ ਹੁਣ ਧਰਮਿੰਦਰ ਇਸ ਦੁਨੀਆ ਤੇ ਨਹੀਂ ਰਹੇ। ਮਤਲਬ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹਨਾਂ ਨੂੰ ਕਿੰਨਾ ਕੁ ਸੱਚ ਮੰਨਿਆ ਜਾ ਸਕਦਾ, ਕਿੰਨਾ ਕੁ ਝੂਠ ਮੰਨਿਆ ਜਾ ਸਕਦਾ ਹੈ। ਹੁਣ ਉਹਨਾਂ ਦੀ ਜੇਕਰ ਆਪਾਂ ਧਰਮਿੰਦਰ ਦੀ ਬੇਟੀ ਈਸ਼ਾ ਦਿਓਲ ਦੀ ਗੱਲ ਕਰੀਏ ਤੇ ਉਹਨਾਂ ਨੇ ਇਹਨਾਂ ਖਬਰਾਂ ਨੂੰ ਦਾ ਖੰਡਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਬਿਲਕੁਲ ਪਾਪਾ ਠੀਕ ਠਾਕ ਹੈ ਔਰ ਉਹ ਕਾਫੀ ਜ਼ਿਆਦਾ ਮਤਲਬ ਜਿਹੜੇ ਹੈ ਉਹ ਇਸ ਬਿਮਾਰੀ ਤੋਂ ਦੂਰ ਜਾ ਰਹੇ ਨੇ ਔਰ ਬਿਮਾਰੀ ਨੂੰ ਕਵਰ ਕਰ ਰਹੇ ਨੇ। ਹੁਣ ਇਨ ਬਿਟਵੀਨ ਮਤਲਬ ਇਹ ਖਬਰਾਂ ਆ ਰਹੀਆਂ ਨੇ ਕਿ ਧਰਮਿੰਦਰ ਨੇ ਆਖਰੀ ਸਾਹ ਲੈ ਲਿਆ ਹੈ ਔਰ ਇਸ ਤੋਂ ਬਾਅਦ ਉਹਨਾਂ ਨੂੰ ਮਤਲਬ ਜਿਹੜਾ ਹੈ ਕੈਂਡੀ ਹਸਪੀਟਲ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਜਿਹੜੀ ਦੇਹ ਹੈ ਉਹ ਸੌਂਪ ਦਿੱਤੀ ਗਈ ਹੈ। ਦੋਸਤੋ, ਗੱਲ ਇਦਾਂ, ਧਰਮਿੰਦਰ ਦਾ ਬਹੁਤ ਵੱਡਾ ਕਰੀਅਰ ਜੋ ਹੈ ਉਹ ਫਿਲਮੀ ਦੁਨੀਆ ਦੇ ਨਾਲ ਜੁੜਿਆ ਹੋਇਆ ਹੈ। ਪੂਰੀ ਦੁਨੀਆ ਧਰਮਿੰਦਰ ਦੇ ਨਾਮ ਤੋਂ ਔਰ ਪੂਰੀ ਦੁਨੀਆ ਉਹਨਾਂ ਦੇ ਮਤਲਬ ਐਕਟਿੰਗ ਦੀ ਜਿਹੜੀ ਹੈ ਦੀਵਾਨੀ ਹੈ ਔਰ ਖਾਸ ਕਰਕੇ ਉਹਨਾਂ ਦੇ ਡਾਂਸ ਦੇ ਲੋਕ ਜਿਹੜੇ ਨੇ ਉਹ ਬਾ ਕਮਾਲ ਦੀਵਾਨੇ ਨੇ। ਧਰਮਿੰਦਰ ਪੰਜਾਬ ਦੇ ਪਿੰਡ ਜ਼ਿਲ੍ਹਾ ਲੁਧਿਆਣੇ 'ਚ ਪੈਂਦਾ ਪਿੰਡ ਹੈ ਜੀ ਸਾਹਨੇਵਾਲ। ਸਾਹਨੇਵਾਲ ਧਰਮਿੰਦਰ ਦਾ ਜਨਮ ਹੋਇਆ ਸੀ। ਤਕਰੀਬਨ ਪੰਜ ਛੇ ਜਮਾਤਾਂ ਤੱਕ ਇੱਥੇ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਟਿਊਬਵੈੱਲ ਮਕੈਨਿਕ ਦੇ ਤੌਰ ਤੇ ਮਲੇਰਕੋਟਲਾ ਵਿੱਚ ਜੌਬ ਵੀ ਕੀਤੀ ਹੈ। ਲੇਕਿਨ ਉਹਨਾਂ ਦੇ ਸ਼ੁਰੂ ਤੋਂ ਹੀ ਐਕਟਿੰਗ ਦੇ ਵਿੱਚ ਜਾਣ ਦਾ ਉਹਨਾਂ ਦੇ ਭੂਤ ਸਵਾਰ ਸੀਗਾ ਔਰ ਜਦੋਂ ਵੀ ਉਹ ਮਤਲਬ ਗੱਡੀ ਨੂੰ, ਟ੍ਰੇਨ ਨੂੰ ਵੇਖਦੇ ਤਾਂ ਪਤਾ ਲੱਗਦਾ ਸੀ ਕਿ ਇਹ ਟ੍ਰੇਨ ਸਿੱਧੀ ਬੰਬੇ ਜਾਏਗੀ ਔਰ ਧਰਮਿੰਦਰ ਦੇ ਵੀ ਜ਼ਿਹਨ ਦੇ ਵਿੱਚ ਹੁੰਦਾ ਸੀਗਾ ਕਿ ਮੈਂ ਵੀ ਇਸ ਟ੍ਰੇਨ ਰਾਹੀਂ ਇੱਕ ਨਾ ਇੱਕ ਦਿਨ ਬੰਬੇ ਜਾਵਾਂਗਾ ਔਰ ਵਧੀਆ ਸਟਾਰ ਬਣਾਂਗਾ। ਧਰਮਿੰਦਰ ਦਾ ਉਹ ਸੁਪਨਾ ਪੂਰਾ ਹੋਇਆ ਜਦੋਂ ਧਰਮਿੰਦਰ ਬੰਬੇ ਗਿਆ, ਉੱਥੇ ਆਡੀਸ਼ਨ ਦਿੱਤੇ, ਆਡੀਸ਼ਨ ਦੇ ਦੇ ਕੇ ਉਹ ਫਿਲਮਾਂ ਦੇ ਵਿੱਚ ਆਉਣ ਜਾਣ ਉਹਨਾਂ ਦਾ ਬਣ ਗਿਆ। ਔਰ ਕਹਿੰਦੇ ਹੈ ਕਿ ਧਰਮਿੰਦਰ ਇੰਨਾ ਖੂਬਸੂਰਤ ਸੀ ਕਿ ਡਾਇਰੈਕਟਰ ਨੇ ਪਹਿਲੀ ਨਜ਼ਰੇ ਹੀ ਉਹਨਾਂ ਨੂੰ ਆਪਣੀ ਫਿਲਮ ਵਾਸਤੇ ਸਿਲੈਕਟ ਕਰ ਲਿੱਤਾ ਸੀ। ਬਲੈਕ ਐਂਡ ਵਾਈਟ ਮੂਵੀਆਂ ਤੋਂ ਰੰਗਦਾਰ ਮੂਵੀਆਂ ਦੇ ਵਿੱਚ ਨਜ਼ਰ ਆਏ ਨੇ ਧਰਮਿੰਦਰ। ਧਰਮਿੰਦਰ ਦੇ ਦੋ ਪੁੱਤਰ ਨੇ, ਸੰਨੀ ਦਿਓਲ ਤੇ ਬੌਬੀ ਦਿਓਲ, ਔਰ ਦੋ ਮੈਰਿਜਾਂ ਨੇ। ਇਹ ਵੀ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਉਹਨਾਂ ਨੇ ਬਕਾਇਦਾ ਤੌਰ ਤੇ ਪੰਜਾਬ ਦੇ ਵਿੱਚ ਪੰਜਾਬਣ ਦੇ ਨਾਲ ਸ਼ਾਦੀ ਕਰਵਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਹੇਮਾ ਮਾਲਿਨੀ ਨਾਲ ਸ਼ਾਦੀ ਕਰਵਾ ਲਈ। ਖੈਰ, ਅੱਜ ਧਰਮਿੰਦਰ ਨੂੰ ਲੈ ਕੇ ਜੋ ਖਬਰਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਪਤਾ ਨਹੀਂ ਲੱਗ ਰਿਹਾ ਕਿ ਇਹ ਕਿੰਨੀਆਂ ਸੱਚੀਆਂ ਨੇ, ਕਿੰਨੀਆਂ ਝੂਠੀਆਂ ਨੇ। ਔਰ ਅਸੀਂ ਤਾਂ ਇਹੀ ਕਹਿੰਦੇ ਹਾਂ ਬਤੌਰ ਫੈਨ ਕਿ ਧਰਮਿੰਦਰ ਦੀ ਇਹ ਜਿਹੜੀ ਖਬਰ ਹੈ ਬਿਲਕੁਲ ਝੂਠੀ ਹੋਵੇ, ਉਹ ਤੰਦਰੁਸਤ ਹੋ ਕੇ ਦੁਬਾਰਾ ਫਿਰ ਆਪਣੇ ਪਰਿਵਾਰ ਦੇ ਵਿੱਚ ਆਉਣ ਔਰ ਆਪਣੀ ਐਕਟਿੰਗ ਦੇ ਜ਼ਰੀਏ ਔਰ ਆਪਣੀਆਂ ਗੱਲਾਂ ਬਾਤਾਂ ਦੇ ਜ਼ਰੀਏ, ਸ਼ੇਰੋ ਸ਼ਾਇਰੀ ਦੇ ਜ਼ਰੀਏ ਉਹ ਲੋਕਾਂ ਦਾ ਮਨੋਰੰਜਨ ਕਰਦੇ ਰਹਿਣ। ਲੇਕਿਨ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜੋ ਨੈਸ਼ਨਲ ਟੀਵੀ ਨੇ ਉਹਨਾਂ ਦੇ ਉੱਪਰ ਵੀ ਜਿਹੜੀਆਂ ਖਬਰਾਂ ਚੱਲਦੀਆਂ ਨੇ, ਲੇਕਿਨ ਕਨਫਿਊਜ਼ ਅਸੀਂ ਤਾਂ ਹੋਏ ਆ ਕਿਉਂਕਿ ਉਹਨਾਂ ਦੀ ਬੇਟੀ ਈਸ਼ਾ ਦਿਓਲ ਦਾ ਮਤਲਬ ਜਿਹੜਾ ਹੈ ਬਿਆਨ ਆਇਆ ਹੈ, ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦਾ ਬਿਆਨ ਆਇਆ ਕਿ ਧਰਮਿੰਦਰ ਬਿਲਕੁਲ ਤੰਦਰੁਸਤ ਨੇ ਔਰ ਇਸ ਸਮੇਂ ਜ਼ੇਰੇ ਇਲਾਜ ਨੇ ਔਰ ਕੈਂਡੀ ਹਸਪੀਟਲ ਮੁੰਬਈ ਵਿਖੇ ਉਹ ਐਡਮਿਟ ਕੀਤੇ ਹੋਏ ਨੇ ਔਰ ਬਿਲਕੁਲ ਆਈਸੀਯੂ ਵਿੱਚ ਨੇ। ਹੁਣ ਭਵਿੱਖ ਦੇ ਵਿੱਚ ਕੀ ਆਉਂਦੀ ਹੈ ਖਬਰ, ਕਿਸ ਤਰ੍ਹਾਂ ਦੀ ਆਉਂਦੀ ਹੈ, ਜਦੋਂ ਤੱਕ ਉਹਨਾਂ ਦੇ ਪਰਿਵਾਰਕ ਮੈਂਬਰ ਮੀਡੀਆ ਦੇ ਸਾਹਮਣੇ ਆ ਕੇ ਨਹੀਂ ਕਹਿੰਦੇ ਤਾਂ ਇਹਨੂੰ ਆਪਾਂ ਖਬਰ ਨੂੰ ਕਿਸ ਕਦਰ ਲੈ ਸਕਦੇ ਹਾਂ। ਅਸੀਂ ਤਾਂ ਦੁਆ ਕਰਦੇ ਹਾਂ ਜੀ ਕਿ ਧਰਮਿੰਦਰ ਜੀ ਠੀਕ ਠਾਕ ਹੋਵੋ ਔਰ ਆਪਣੇ ਪਰਿਵਾਰ ਵਿੱਚ ਵਾਪਸ ਆਓ। ਜੇਕਰ ਤੁਸੀਂ ਜੇਕਰ ਇਹ ਖਬਰ ਮਤਲਬ ਸੱਚੀ ਹੈ ਕਿ ਤੁਸੀਂ ਇਸ ਦੁਨੀਆ ਤੇ ਨਹੀਂ ਰਹੇ ਤਾਂ POSU-NAMA ਚੈਨਲ ਦੇ ਸਾਰੀ ਟੀਮ ਦੇ ਵੱਲੋਂ ਆਪ ਜੀ ਨੂੰ ਨਿੱਘੀ ਸ਼ਰਧਾਂਜਲੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।